ਜੀ ਕੱਲ ਮਿਤੀ 2 ਮਈ 2025 ਰਾਤ ਕਰੀਬਨ 10:30 ਵਜੇ ਪੁਲਿਸ ਨੂੰ ਇੱਕ ਇਤਲਾਹ ਮਿਲੀ ਸੀ ਕਿ ਜਲਿਆਵਾਲਾ ਬਾਗ ਨੇੜੇ ਇੱਕ ਰੇੜੀ ਚਾਲਕ ਅਤੇ ਇੱਕ ਔਟੋ ਰਿਕਸ਼ਾ ਚਾਲਕ ਦੀ ਆਪਸ ਵਿੱਚ ਲੜਾਈ ਹੋਈ ਹੈ ਤੇ ਜਿਹੜਾ ਔਟੋ ਰਿਕਸ਼ਾ ਚਾਲਕ ਸੀਗਾ ਰਜਿੰਦਰ ਸਿੰਘ son of ਮੋਹਨ ਲਾਲ ਵਾਸੀ ਭਾਈ ਮੰਜ ਰੋਡ ਅੰਮ੍ਰਿਤਸਰ ਇਸ ਨੂੰ ਗੰਭੀਰ ਸੱਟਾਂ ਲੱਗੀਆਂ ਸਿਗੀਆਂ ਜਿਸ ਨੂੰ ਫੌਰੀ ਇਲਾਜ ਵਾਸਤੇ ਗੁਰਨਾਠ ਮਿਸ਼ਨ ਹਸਪਤਾਲ ਐਡਮਿਟ ਕਰਾਇਆ ਗਿਆ ਜਿੱਥੇ ਪਹੁੰਚ ਕੇ ਸਾਡੇ ਜਿਹੜੇ ਐਸ ਐਚਓ ਡਿਵੀਜ਼ਨ B ਹੈ ਉਹਨਾਂ ਨੇ ਉਹਨਾਂ ਦੇ ਬਿਆਨ ਕਲੰਬੰਦ ਕੀਤੇ ਅਤੇ ਮੁਕੱਦਮਾ ਨੰਬਰ 70 ਅੰਡਰ ਸੈਕਸ਼ਨ 115 2 118 1 109 352 2 BNS थाना ਡਿਵੀਜ਼ਨ B ਦਰਜ ਕੀਤਾ ਗਿਆ ਮੌਕੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਸੀਪੀ ਸਰ ਸਰਦਾਰ ਗੁਰਪ੍ਰੀਤ ਸਿੰਘ ਖੁੱਲਰ ਆਈਪੀਐਸ ਨੇ ਇੱਕ ਸਪੈਸ਼ਲ ਟੀਮ ਦਾ ਗਠਨ ਕੀਤਾ ਜਿਸ ਦੀ ਨਿਗਰਾਨੀ ਮਿਸ ਜਸਰੂ ਬਾਗ ਆਈਪੀਐਸ ਐਡੀਸੀਪੀ ਸਿਟੀ 3 ਦੀ ਨਿਗਰਾਨੀ ਹੇਠ ਕਾਰਵਾਈ ਕਰਦੇ ਹੋਏ ਸਾਡੀ ਟੀਮ ਨੇ ਜਿਹੜਾ ਹੱਕੀ ਦੋਸ਼ੀ ਜਗਜੀਤ ਸਿੰਘ son of ਸਰਦਾਰਾ ਸਿੰਘ ਵਾਸੀ ਸ਼ਹੀਦ ਉਦਮ ਸਿੰਘ ਨਗਰ ਅੰਮ੍ਰਿਤਸਰ ਨੂੰ ਕੁਝ ਹੀ ਘੰਟਿਆਂ ਵਿੱਚ ਗ੍ਰਿਫਤਾਰ ਕੀਤਾ ਅਤੇ ਵਾਰਦਾਤ ਵਿੱਚ ਦਾ ਵੈਪਨ ਵਰਤਿਆ ਗਿਆ ਸੀਗਾ ਉਸ ਨੂੰ ਵੀ ਰਿਕਵਰ ਕਰ ਲਿਆ ਗਿਆ ਜੀ ਕੱਲ ਮਿਤੀ 2 ਮਈ 2025 ਰਾਤ ਕਰੀਬਨ 10:30 ਵਜੇ ਪੁਲਿਸ ਨੂੰ ਇੱਕ ਇਤਲਾਮ ਮਿਲੀ ਸੀ ਕਿ ਜਲਿਆਵਾਲਾ ਬਾਗ ਨੇੜੇ ਇੱਕ ਰੇੜੀ ਚਾਲਕ ਅਤੇ ਇੱਕ ਆਟੋ ਰਿਕਸ਼ਾ ਚਾਲਕ ਦੀ ਆਪਸ ਵਿੱਚ ਲੜਾਈ ਹੋਈ ਹੈ ਤੇ ਜਿਹੜਾ ਆਟੋ ਰਿਕਸ਼ਾ ਚਾਲਕ ਸੀਗਾ ਰਜਿੰਦਰ ਸਿੰਘ son of ਮੋਹਨ ਲਾਲ ਵਾਸੀ ਭਾਈ ਮੰਜ ਰੋਡ ਅਮਰੀਕਸਰ ਇਸ ਨੂੰ ਗੰਭੀਰ ਸੱਟਾਂ ਲੱਗੀਆਂ ਸਿਗੀਆਂ ਜਿਸ ਨੂੰ ਫੌਰੀ ਇਲਾਜ ਵਾਸਤੇ ਗੁਰਨਾਟਕ ਮਿਸ਼ਨ ਹਸਪਤਾਲ ਐਡਮਿਟ ਕਰਾਇਆ ਗਿਆ ਜਿੱਥੇ ਪਹੁੰਚ ਕੇ ਸਾਡੇ ਜਿਹੜੇ ਐਸ ਐਚ ਓ ਡਿਵੀਜ਼ਨ B ਹੈ ਉਹਨਾਂ ਨੇ ਉਹਨਾਂ ਦੇ ਬਿਆਨ ਕਲੰਬੰਦ ਕੀਤੇ ਅਤੇ ਮੁਕੱਦਮਾ ਨੰਬਰ 78 ਅੰਡਰ ਸੈਕਸ਼ਨ 115 2 118 1 109 352 2 ਬੀ ਐਨ ਐਸ ਥਾਣਾ ਡਿਵੀਜ਼ਨ ਬੀ ਦਰਜ ਕੀਤਾ ਗਿਆ ਮੌਕੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਸੀਪੀ ਸਰ ਸਰਦਾਰ ਗੁਰਪ੍ਰੀਤ ਸਿੰਘ ਖੁੱਲਰ ਆਈਪੀਐਸ ਨੇ ਇੱਕ ਸਪੈਸ਼ਲ ਟੀਮ ਦਾ ਗਠਨ ਕੀਤਾ ਜਿਸ ਦੀ ਨਿਗਰਾਨੀ ਮਿਸ ਜਸਰੂਪ ਬਾਠ ਆਈਪੀਐਸ ਐਡੀਸੀਪੀ ਸਿਟੀ 3 ਦੀ ਨਿਗਰਾਨੀ ਹੇਠ ਕਾਰਵਾਈ ਕਰਦੇ ਹੋਏ ਸਾਡੀ ਟੀਮ ਨੇ ਜਿਹੜਾ ਹੱਕੀ ਦੋਸ਼ੀ ਜੱਜੀਤ ਸਿੰਘ son of ਸਰਦਾਰਾ ਸਿੰਘ ਵਾਸੀ ਸਹੀਦ ਉਦਮ ਸਿੰਘ ਨਗਰ ਅੰਮ੍ਰਿਤਸਰ ਨੂੰ ਕੁਝ ਹੀ ਘੰਟਿਆਂ ਵਿੱਚ ਗ੍ਰਿਫਤਾਰ ਕੀਤਾ ਅਤੇ ਵਾਰਦਾਤ ਵਿੱਚ ਦਾ ਵੈਪਨ ਵਰਤਿਆ ਗਿਆ ਸੀਗਾ ਉਸ ਨੂੰ ਵੀ ਰਿਕਵਰ ਕਰ ਲਿਆ ਗਿਆ ਜੀ ਕੱਲ ਮਿਤੀ 2 ਮਈ 2025 ਰਾਤ ਕਰੀਬਨ 10:30 ਵਜੇ ਪੁਲਿਸ ਨੂੰ ਇੱਕ ਇਤਲਾਹ ਮਿਲੀ ਸੀ ਕਿ ਜਲਿਆਵਾਲਾ ਬਾਗ ਨੇੜੇ ਇੱਕ ਰੇਡੀ ਚਾਲਕ ਅਤੇ ਇੱਕ ਆਟੋ ਰਿਕਸ਼ਾ ਚਾਲਕ ਦੀ ਆਪਸ ਵਿੱਚ ਲੜਾਈ ਹੋਈ ਹੈ ਤੇ ਜਿਹੜਾ ਆਟੋ ਰਿਕਸ਼ਾ ਚਾਲਕ ਸੀਗਾ ਰਜਿੰਦਰ ਸਿੰਘ son of ਮੋਹਨ ਲਾਲ ਵਾਸੀ ਭਾਈ ਮੰਜ ਰੋਡ ਅਮਰੀਕਸਰ ਇਸ ਨੂੰ ਗੰਭੀਰ ਸੱਟਾਂ ਲੱਗੀਆਂ ਸਿਗੀਆਂ ਜਿਸ ਨੂੰ ਫੌਰੀ ਇਲਾਜ ਵਾਸਤੇ ਗੁਰਨਾਟਕ ਮਿਸ਼ਨ ਹਸਪਤਾਲ ਐਡਮਿਟ ਕਰਾਇਆ ਗਿਆ ਜਿੱਥੇ ਪਹੁੰਚ ਕੇ ਸਾਡੇ ਜਿਹੜੇ ਐਸ ਐਚ ਓ ਡਿਵੀਜ਼ਨ B ਹੈ ਉਹਨਾਂ ਨੇ ਉਹਨਾਂ ਦੇ ਬਿਆਨ ਕਲੰਬੰਦ ਕੀਤੇ ਅਤੇ ਮੁਕੱਦਮਾ ਨੰਬਰ 78 ਅੰਡਰ ਸੈਕਸ਼ਨ 115 2 1181 109 3522 BNS थाना डिवीजन बी दर्ज ਕੀਤਾ ਗਿਆ ਮੌਕੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਸੀਪੀ ਸਰ ਸਰਦਾਰ ਗੁਰਪ੍ਰੀਤ ਸਿੰਘ ਖੁੱਲਰ ਆਈਪੀਐਸ ਨੇ ਇੱਕ ਸਪੈਸ਼ਲ ਟੀਮ ਦਾ ਗਠਨ ਕੀਤਾ ਜਿਸ ਦੀ ਨਿਗਰਾਨੀ ਮਿਸ ਜਸਰੂਪ ਬਾਗ ਆਈਪੀਐਸ ਐਡੀਸੀਪੀ ਸਿਟੀ 3 ਦੀ ਨਿਗਰਾਨੀ ਹੇਠ ਕਾਰਵਾਈ ਕਰਦੇ ਹੋਏ ਸਾਡੀ ਟੀਮ ਨੇ ਜਿਹੜਾ ਹੱਕੀ ਦੋਸ਼ੀ ਜਗਜੀਤ ਸਿੰਘ son of ਸਰਦਾਰਾ ਸਿੰਘ ਵਾਸੀ ਸ਼ਹੀਦ ਉਦਮ ਸਿੰਘ ਨਗਰ ਅੰਮ੍ਰਿਤਸਰ ਨੂੰ ਕੁਝ ਹੀ ਘੰਟਿਆਂ ਵਿੱਚ ਗ੍ਰਿਫਤਾਰ ਕੀਤਾ ਅਤੇ ਵਾਰਦਾਤ ਵਿੱਚ ਦਾ ਵੈਪਨ ਵਰਤਿਆ ਗਿਆ ਸੀਗਾ ਉਸ ਨੂੰ ਵੀ ਰਿਕਵਰ ਕਰ ਲਿਆ ਗਿਆ